ਕਰਤਾਰਪੁਰ ਵਿਖੇ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਸਟੈਚੂ ਦੇ ਨਜ਼ਦੀਕ ਖੋਲਿਆ ਗਿਆ ਸ਼ਰਾਬ ਦਾ ਠੇਕਾ। ਕੁਝ ਹੀ ਦੂਰੀ ਤੇ ਖੋਲਿਆ ਗਿਆ ਸ਼ਰਾਬ ਦਾ ਠੇਕਾ। ਇਕੱਲੇ ਕਰਤਾਰਪੁਰ ਦੀ ਗੱਲ ਹੀ ਨਹੀਂ, ਕਈ ਸ਼ਹਿਰਾਂ ਅਤੇ ਕਸਬਿਆਂ ਵਿੱਚ ਸਕੂਲਾਂ, ਕਾਲਜਾਂ ਦੇ ਨਜ਼ਦੀਕ ਸ਼ਰਾਬ ਦੇ ਠੇਕੇ ਵੇਖਣ ਨੂੰ ਮਿਲਦੇ ਹਨ। ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਨਜ਼ਦੀਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸਟੈਚੂ ਅਤੇ ਬਿਲਕੁਲ ਨਜ਼ਦੀਕ ਭੋਲੇ ਬਾਬਾ ਜੀ ਦਾ ਮੰਦਰ ਵੀ ਸਥਿਤ ਹੈ। ਕੀ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਨਹੀਂ ਜਾ ਰਿਹਾ ਜਾਂ ਫਿਰ ਜਾਣਬੁੱਝ ਕੇ ਖੋਲਿਆ ਗਿਆ ਸ਼ਰਾਬ ਦਾ ਇਹ ਠੇਕਾ? ਭੀਮ ਆਰਮੀ ਪੰਜਾਬ ਤੋਂ ਸਨੀ ਜੱਸਲ ਨੇ ਕਿਹਾ ਕਿ ਅਸੀਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਸੌਂਪਿਆ ਸੀ, ਪਰ ਫਿਰ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਜੇ ਪੰਜ ਮਈ ਤੱਕ ਠੇਕਾ ਬੰਦ ਨਾ ਕੀਤਾ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਆਓ ਦੇਖਦੇ ਹਾਂ ਭੋਗਪੁਰ ਤੋਂ DOABE DI AWAZ, ਪੱਤਰਕਾਰ ਜਸਪਾਲ ਰਤਨ ਦੀ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਅੱਜ ਅਸੀਂ ਕਰਤਾਰਪੁਰ ਸ਼ਹਿਰ ਦੇ ਵਿੱਚ ਇਕੱਠੇ ਹੋਏ ਹਾਂ, ਜਿੱਥੇ ਕਿ ਕਾਫੀ ਲੰਬੇ ਸਮੇਂ ਤੋਂ ਇੱਕ ਸ਼ਰਾਬ ਦੇ ਠੇਕੇ ਨੂੰ ਬੰਦ ਕਰਵਾਉਣ ਲਈ ਸੰਘਰਸ਼ ਜਿਹੜਾ ਉਹ ਅੱਜ ਵੀ ਜਾਰੀ ਹੈ। ਔਰ ਇਹਦਾ ਮੁੱਖ ਕਾਰਨ ਕੀ ਹੈ ਠੇਕਾ ਬੰਦ ਕਰਾਉਣ ਦਾ? ਪਹਿਲਾਂ ਤਾਂ ਮੈਂ ਉਸ ਬਾਰੇ ਤੁਹਾਨੂੰ ਜਾਣਨਾ ਪਾਉਣਾ ਚਾਹੁੰਦਾ ਕਿ ਜਿੰਨੇ ਵੀ ਕਰਤਾਰਪੁਰ ਦੇ ਸ਼ਹਿਰ ਵਾਸੀ ਆ, ਤੇ ਮੇਰੀ ਉਹਨਾਂ ਨੂੰ ਵੀ ਅਪੀਲ ਆ, ਚਾਹੇ ਕਿਸੇ ਵੀ ਧਰਮ ਦੇ ਹੋਣ, ਜਿਹੜੀ ਸ਼ਰਾਬ ਦਾ ਠੇਕਾ ਜਿੱਥੇ ਖੁੱਲਿਆ ਹੈ, ਇਹ ਬੜਾ ਹੀ ਸਵਾਲ ਪੈਦਾ ਕਰਦਾ ਹੈ ਕਿ ਇੱਕ ਪਾਸੇ ਭੋਲੇ ਸ਼ੰਕਰ ਜੀ ਦਾ ਮੰਦਿਰ ਬਣਿਆ ਹੋਇਆ, ਇੱਕ ਪਾਸੇ ਜੇ ਦੇਖਿਆ ਜਾਵੇ ਭਾਰਤ ਦੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਸੰਵਿਧਾਨ ਰਚੇਤਾ, ਜਿਨ੍ਹਾਂ ਦਾ ਸਟੈਚੂ ਲੱਗਾ ਹੋਇਆ ਸ਼ਹਿਰ ਕਰਤਾਰਪੁਰ ਦੇ ਬੱਸ ਅੱਡੇ ਦੇ ਉੱਤੇ, ਜਿੱਥੇ ਕਿ ਰਾਹਗੀਰ ਲੋਕੀ ਆਉਂਦੇ ਆ। ਔਰ ਸ਼ਰਾਬ ਦੇ ਠੇਕੇ ਕਾਰਨ ਜਿਹੜੀ ਬੇਅਦਬੀ ਹੁੰਦੀ ਹੈ ਬਾਬਾ ਸਾਹਿਬ ਦੇ ਸਟੈਚੂ ਦੀ, ਸੋ ਉਹ ਸਾਡੀ ਬਰਦਾਸ਼ਤ ਤੋਂ ਬਾਹਰ ਆ। ਸੋ ਅਸੀਂ ਇਹਦੀਆਂ ਜਿਹੜੀਆਂ ਕੰਪਲੇਂਟਾਂ ਕਰਤਾਰਪੁਰ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਔਰ ਜਲੰਧਰ ਡੀਸੀ ਸਾਹਿਬ ਨੂੰ ਵੀ ਇਹਦੀ ਕੰਪਲੇਂਟ ਜਿਹੜੀ ਦੇ ਚੁੱਕੇ ਆ, ਔਰ ਨਾਲ ਦੇ ਨਾਲ ਐਕਸਾਈਜ਼ ਅਫਸਰਾਂ ਨੂੰ ਵੀ ਅਸੀਂ ਇਹਦੀ ਕੰਪਲੇਂਟ ਕੀਤੀ ਹੈ, ਪਰ ਅੱਜ ਵੀ ਠੇਕਾ ਇਹ ਖੁੱਲ੍ਹਾ ਹੈ। ਸੋ ਅੱਜ ਅਸੀਂ ਮਜਬੂਰਨ ਸਾਨੂੰ ਅੱਜ ਇਕੱਠੇ ਹੋਣਾ ਪਿਆ, ਜਿੱਥੇ ਕਿ ਅਲੱਗ-ਅਲੱਗ ਸੰਸਥਾਵਾਂ ਦੇ ਆਗੂ ਪਹੁੰਚੇ ਆ। ਸੋ ਅੱਜ ਘੱਟ ਗਿਣਤੀ ਦੇ ਵਿੱਚ ਆ। ਸੋ ਇਸ ਤੋਂ ਬਾਅਦ ਜਿਹੜਾ ਵੱਡਾ ਕਾਫਲਾ ਇੱਥੇ ਦੇਖਣ ਨੂੰ ਮਿਲੂਗਾ। ਇਸ ਤੋਂ ਬਾਅਦ ਮੈਂ ਤੁਹਾਨੂੰ ਮੰਦਿਰ ਵੀ ਦਿਖਾਣਾ ਆ, ਜੋ ਕਿ ਬਿਲਕੁਲ ਠੇਕੇ ਦੇ ਨਾਲ ਬਣਿਆ ਹੋਇਆ। ਇੱਕ ਪਾਸੇ ਕਾਲਜ ਆ ਜਿੱਥੇ ਬੱਚੇ ਪੜ੍ਹ ਕੇ ਆਪਣਾ ਭਵਿੱਖ ਬਣਾਉਂਦੇ ਆ, ਔਰ ਇੱਕ ਪਾਸੇ ਭਾਰਤ ਦੇ ਸੰਵਿਧਾਨ ਲਿਖਣ ਵਾਲੇ ਰਚੇਤਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਭਾਰਤ ਰਤਨ, ਉਹਨਾਂ ਦਾ ਸਟੈਚੂ ਲੱਗਾ ਆ। ਔਰ ਬੇਅਦਬੀਆਂ ਸ਼ਰੇਆਮ ਹੋ ਰਹੀਆਂ, ਪਰ ਨਾ ਸਰਕਾਰ ਧਿਆਨ ਦੇ ਰਹੀ ਹੈ, ਨਾ ਪ੍ਰਸ਼ਾਸਨ ਧਿਆਨ ਦੇ ਰਿਹਾ। ਸੋ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਆ ਕਿ ਤੁਸੀਂ ਸਾਰੇ ਵੀ ਇਸ ਆਵਾਜ਼ ਨੂੰ ਬੁਲੰਦ ਕਰੋ। ਔਰ ਅਗਲਾ ਜਿਹੜਾ ਸਾਡਾ ਕਦਮ ਹੋਊਗਾ, ਅਣਮਿੱਥੇ ਲਈ ਇੱਥੇ ਠੇਕੇ ਦੇ ਅੱਗੇ ਧਰਨਾ ਲਗਾਇਆ ਜਾਊਗਾ, ਔਰ ਜਿਸ ਦੀ ਤਰੀਕ ਪੰਜ ਮਈ ਰੱਖੀ ਗਈ ਹੈ, ਦਿਨ ਸੋਮਵਾਰ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਇੱਥੇ ਜਿਹੜਾ ਅਣਮਿੱਥੇ ਸਮੇਂ ਲਈ ਧਰਨਾ ਇੱਥੇ ਲੱਗੂਗਾ। ਜਿੰਨੀ ਦੇਰ ਠੇਕਾ ਬੰਦ ਨਹੀਂ ਹੁੰਦਾ, ਸੋ ਇੱਥੇ ਧਰਨਾ ਲਗਾਤਾਰ ਜਾਰੀ ਰਹੂਗਾ। ਔਰ ਨਾ ਹੀ ਅਸੀਂ ਇੱਥੇ ਸ਼ਰਾਬ ਵਿਕਣ ਦੇਣੀ ਆ ਔਰ ਨਾ ਹੀ ਠੇਕਾ ਖੁੱਲ੍ਹਣ ਦੇਣਾ ਹੈ। ਸੋ ਇਹ ਸਾਡੀ ਚੇਤਾਵਨੀ ਸਮਝੋ, ਚਾਹੇ ਸਾਡਾ ਇੱਕ ਰੋਸ ਸਮਝੋ।
ਔਰ ਇਹ ਜਿਹੜਾ ਠੇਕੇ ਖੋ- ਸਰਕਾਰ ਖਿਲਾ ਰਹੀ ਆ, ਸੋ ਸਾਡੀ ਮੰਗ ਇਹੀ ਆ ਕਿ ਠੇਕਿਆਂ ਨਾਲੋਂ ਜਿਹੜੀ ਸਕੂਲਾਂ ਦੀ ਪੜ੍ਹਾਈ ਆ, ਉਹ ਮਾਫ ਕੀਤੀ ਜਾਣੀ ਚਾਹੀਦੀ ਆ, ਜਿੱਥੋਂ ਬੱਚਿਆਂ ਨੇ ਭਵਿੱਖ ਆਪਣਾ ਬਣਾਉਣਾ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਸੁਵਿਧਾ ਹੈਗੀਆਂ ਜਿਹੜੀਆਂ ਪ੍ਰੋਪਰ ਨਹੀਂ ਮਿਲ ਰਹੀਆਂ, ਔਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸਾਂ ਇੰਨੀਆਂ ਵੱਧ ਚੁੱਕੀਆਂ ਕਿ ਲੋਕ ਆਪਣੇ ਬੱਚੇ ਪੜ੍ਹਾ ਨਹੀਂ ਸਕਦੇ। ਸੋ ਇੱਧਰ ਨੂੰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਨਾ ਕਿ ਠੇਕਿਆਂ ਵੱਲ। ਠੇਕੇ ਤੁਸੀਂ ਦੇਖੋ, ਇੱਕ ਇੱਕ ਏਰੀਆ ਦੇ ਵਿੱਚ ਪੰਜ ਪੰਜ ਦਸ ਦਸ ਠੇਕੇ ਖੁੱਲੇ ਪਏ ਆ। ਸੋ ਠੇਕਿਆਂ ਦੀ ਜਿਹੜੀ ਆ ਇਹ ਬੁਨਿਆਦ ਘਟਾਉਣੀ ਚਾਹੀਦੀ ਆ, ਐਜੂਕੇਸ਼ਨ ਨੂੰ ਬੜਾਵਾ ਦੇਣਾ ਚਾਹੀਦਾ। ਸੋ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਸ਼ਰਾਬ ਦਾ ਠੇਕਾ ਜਿਹੜਾ ਕਰਤਾਰਪੁਰ ਦੇ ਵਿੱਚ ਔਰ ਹੋਰ ਵੀ ਸ਼ਹਿਰਾਂ ਦੇ ਵਿੱਚ ਜਿੱਥੇ ਮੁਹੱਲਾ ਸੁਸਾਇਟੀਆਂ ਹੈਗੀਆਂ ਔਰ ਜਿੱਥੇ ਮੰਦਿਰ ਗੁਰਦੁਆਰੇ ਹੈਗੇ ਆ, ਉੱਥੇ ਠੇਕੇ ਚੱਕੇ ਜਾਣ ਔਰ ਕਰਤਾਰਪੁਰ ਦਾ ਜਿਹੜਾ ਠੇਕਾ ਆ, ਇਹ ਅਸੀਂ ਬੰਦ ਕਰਵਾ ਕੇ ਹੀ ਸਾਹ ਲੈਣਾ ਆ। ਸੋ ਸਾਰੇ ਸੰਗਠਨਾਂ ਨੂੰ, ਸਾਰੀਆਂ ਸੰਸਥਾਵਾਂ ਨੂੰ, ਸਾਰੇ ਧਰਮ ਗੁਰੂਆਂ ਨੂੰ ਔਰ ਸਾਰੇ ਲੀਡਰ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਸਾਰੇ ਸੋਮਵਾਰ ਪੰਜ ਤਰੀਕ ਨੂੰ ਇੱਥੇ ਧਰਨੇ ਦੇ ਵਿੱਚ ਪਹੁੰਚੋ। ਤੇ ਅਣਮਿੱਥੇ ਲਈ ਧਰਨਾ ਜਿਹੜਾ ਰੱਖਿਆ ਗਿਆ ਵਾ। ਔਰ ਆਓ ਤੁਹਾਨੂੰ ਸ਼ੰਕਰ ਭੋਲੇਨਾਥ ਦਾ ਮੰਦਿਰ ਵੀ ਦਿਖਾਈਏ, ਜਿਹੜਾ ਠੇਕੇ ਦੇ ਨਾਲ ਹੀ ਆ। ਇਹ ਮੇਰੇ ਪਿੱਛੇ ਠੇਕਾ ਤੁਸੀਂ ਦੇਖ ਸਕਦੇ ਆ ਔਰ ਸੱਜੇ ਹੱਥ ਨਾਲ ਹੀ ਮੰਦਿਰ ਵੀ ਤੁਹਾਨੂੰ ਦਿਖਾਉਂਦੇ ਆ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆ ਤੁਸੀਂ ਦੇਖ ਸਕਦੇ ਆ ਕਿ ਭੋਲੇ ਸ਼ੰਕਰ ਜੀ ਦਾ ਇਹ ਮੰਦਿਰ ਜਿਹੜਾ ਹੈ, ਬਿਲਕੁਲ ਠੇਕੇ ਦੇ ਨਾਲ ਬਣਿਆ ਹੋਇਆ, ਕੁਝ ਕਦਮਾਂ ਦੀ ਦੂਰੀ ਤੇ ਆ। ਸੋ ਇੱਧਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਧਾਰਮਿਕ ਭਾਵਨਾਵਾਂ ਜਿਹੜੀਆਂ ਉਹ ਆਹਤ ਹੋ ਰਹੀਆਂ। ਸੋ ਸਾਡੀ ਮੰਗ ਇਹੀ ਆ ਕਿ ਜੇ ਠੇਕਾ ਬੰਦ ਨਾ ਹੋਇਆ, ਸੋਮਵਾਰ ਤੱਕ ਅਸੀਂ ਸਮੇਂ ਦੇ ਰਹੇ ਹਾਂ ਕਿ ਠੇਕਾ ਇੱਥੋਂ ਚੇਂਜ ਕੀਤਾ ਜਾਣਾ ਚਾਹੀਦਾ, ਨਹੀਂ ਤਾਂ ਸੋਮਵਾਰ ਨੂੰ ਜਿਹੜਾ ਸਾਨੂੰ ਮਜਬੂਰਨ ਇੱਥੇ ਧਰਨਾ ਲਗਾਉਣਾ ਪੈਣਾ ਔਰ ਅਣਮਿੱਥੇ ਸਮੇਂ ਲਈ ਹੋਊਗਾ ਜਿੰਨੀ ਦੇਰ ਠੇਕਾ ਨਹੀਂ ਬੰਦ ਹੁੰਦਾ। ਸੋ ਸਾਰਿਆਂ ਨੂੰ ਇੱਕ ਵਾਰੀ ਫਿਰ ਅਪੀਲ, ਕਰਤਾਰਪੁਰ ਸ਼ਹਿਰ ਵਾਸੀਆਂ ਨੂੰ ਔਰ ਪੂਰੇ ਪੰਜਾਬ ਦੇ ਸੰਗਠਨਾਂ ਨੂੰ, ਚਾਹੇ ਉਹ ਕਿਸੇ ਵੀ ਜਥੇਬੰਦੀ ਨਾਲ ਤੁਰਦਾ ਹੋਵੇ, ਪਰ ਆਪਣੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਕਰਕੇ ਤੁਹਾਨੂੰ ਇੱਥੇ ਪਹੁੰਚਣਾ ਪੈਣਾ ਔਰ ਜਿਹੜੇ ਜਾਗਦੇ ਜ਼ਮੀਰਾਂ ਦੇ ਆ, ਉਹ ਜ਼ਰੂਰ ਪਹੁੰਚਣਗੇ। ਸੋ ਮੈਂ ਆਸ ਕਰਦਾ ਕਿ ਸਾਰੇ ਕ੍ਰਾਂਤੀਕਾਰੀ ਵੀਰ, ਕ੍ਰਾਂਤੀ ਯੋਧੇ ਸਾਰੇ ਕਰਤਾਰਪੁਰ ਦੀ ਧਰਤੀ ਤੇ ਸੋਮਵਾਰ ਨੂੰ ਪੰਜ ਤਰੀਕ ਨੂੰ ਸਵੇਰੇ ਦਸ ਵਜੇ ਇੱਥੇ ਆਪਾਂ ਇਕੱਠੇ ਹੋਣਾ ਹੈ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਸਨੀ ਜੱਸਲ, ਸਹਿ ਇੰਚਾਰਜ ਭੀਮ ਆਰਮੀ ਪੰਜਾਬ। ਅੱਜ ਮੈਂ DOABE DI AWAZ ਦੇ ਮਾਧਿਅਮ ਤੋਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜੋ ਪਿਛਲੇ ਦਿਨੀ ਮਾਰਚ ਦੇ ਵਿੱਚ ਤੀਹ ਤਰੀਕ ਨੂੰ ਜਿਹੜਾ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਸੀ ਠੇਕਾ ਚੁਕਾਉਣ ਦੇ ਸੰਬੰਧ ਦੇ ਵਿੱਚ, ਜੋ ਕਰਤਾਰਪੁਰ ਦੇ ਵਿੱਚ ਸਥਿਤ ਆ, ਤੇ ਅੱਜ ਅਸੀਂ ਕਾਫੀ ਜਿਹੜਾ ਜਿਹੜਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨ ਤੋਂ ਬਾਅਦ ਜਿਹੜਾ ਪੰਜ ਤਰੀਕ ਨੂੰ ਜਿਹੜਾ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਆ ਕਰਤਾਰਪੁਰ ਦੇ ਵਿੱਚ, ਜਿੱਥੇ ਕਿ ਠੇਕਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਬਿਲਕੁਲ ਸਟੈਚੂ ਦੇ ਨਾਲ ਆ, ਉਹਨੂੰ ਚੁਕਾਉਣ ਦੀ ਮੰਗ ਜਿਹੜੀ ਆ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਸੀ ਤੇ ਕੁਝ ਵੀ ਜਿਹੜਾ ਸਾਨੂੰ ਹੱਲ ਨਹੀਂ ਲੱਭਾ, ਕਿਉਂਕਿ ਪ੍ਰਸ਼ਾਸਨ ਨੇ ਸਾਡੀਆਂ ਬੇਨਤੀਆਂ ਜਿਹੜੀਆਂ ਪ੍ਰਵਾਨ ਨਹੀਂ ਕੀਤੀਆਂ। ਤੇ ਹੁਣ ਸਾਨੂੰ ਮਜਬੂਰਨ ਜਿਹੜਾ ਆ ਪੰਜ ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਜਿਹੜਾ ਆ ਕਰਨ ਜਾ ਰਹੇ ਆ। ਤੇ ਮੈਂ ਪੂਰੇ ਸਮੁੱਚੇ ਸਮਾਜ ਨੂੰ ਬੇਨਤੀ ਕਰਦਾ ਕਿ ਪੰਜ ਤਰੀਕ ਨੂੰ ਸਵੇਰੇ ਨੌਂ ਵਜੇ ਕਰਤਾਰਪੁਰ ਦੇ ਵਿੱਚ ਪੁਲ ਦੇ ਥੱਲੇ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਾ ਹੋਇਆ, ਉਹਦੇ ਬੈਕ ਸਾਈਡ ਤੇ ਜਿਹੜਾ ਧਰਨਾ ਲੱਗੂਗਾ ਜੋ ਠੇਕੇ ਦੇ ਮੂਹਰੇ, ਤੇ ਸਾਰਿਆਂ ਨੂੰ ਪਹੁੰਚਣ ਦੀ ਅਪੀਲ ਕਰਦਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦਾ ਜੋ ਸੰਵਿਧਾਨਿਕ, ਦੇਖੋ ਸੰਵਿਧਾਨ ਹੀ ਸਾਨੂੰ ਪਾਵਰ ਦਿੰਦਾ ਸਾਰੀ, ਤੇ ਅੱਜ ਉਸ ਮਹਾਨ ਰਹਿਬਰ ਦੇ ਬਿਲਕੁਲ ਸਟੈਚੂ ਦੇ ਨਾਲ ਜਿਹੜਾ ਠੇਕਾ ਖੋਲ੍ਹਿਆ ਗਿਆ, ਮੈਂ ਸਮਝਦਾ ਇਹ ਪ੍ਰਸ਼ਾਸਨ ਦੀ, ਇਹ ਸਰਕਾਰਾਂ ਦੀ ਨਲਾਇਕੀ ਆ, ਕਿਉਂਕਿ ਸਕੂਲ ਘੱਟ ਤੇ ਠੇਕੇ ਜ਼ਿਆਦਾ ਹੋ ਗਏ। ਇਸ ਕਰਕੇ ਅਸੀਂ ਜਿਹੜਾ ਇਹ ਠੇਕੇ ਦਾ ਵਿਰੋਧ ਕਰਦੇ ਹਾਂ। ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ, ਪਰ ਉਹ ਬੇਨਤੀ ਨੂੰ ਜਿਹੜਾ ਆ ਮੰਨਿਆ ਨਹੀਂ ਗਿਆ, ਤੇ ਹੁਣ ਮਜਬੂਰਨ ਪੂਰਨ ਪੂਰੀਆਂ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਵਾਲਮੀਕਨ ਟਾਈਗਰ ਫੋਰਸ ਦੇ ਪ੍ਰਧਾਨ ਅਜੇ ਖੋਸਲਾ ਜੀ, ਉਹਨਾਂ ਵੱਲੋਂ ਵੀ ਜਿਹੜਾ ਐਲਾਨ ਕੀਤਾ ਗਿਆ, ਸਾਡੇ ਭੀਮ ਆਰਮੀ ਤੋਂ ਅਸੀਂ ਸਾਰਿਆਂ ਨੇ ਰਲ ਕੇ, ਸਾਡੇ ਅੰਬੇਡਕਰ ਟਾਈਗਰ ਫੋਰਸ ਤੋਂ ਕਰਨ ਚੁੰਬਰ ਜੀ, ਹਰ ਇੱਕ ਜਥੇਬੰਦੀ ਨੇ ਉਹਦੇ ਨਾਲ ਟੱਚ 'ਚ ਹੋ ਕੇ ਅੱਜ ਅਸੀਂ ਜਿਹੜਾ ਇਹ ਫੈਸਲਾ ਲਿਆ ਆ। ਤੇ ਮੈਂ ਪੰਜ ਤਰੀਕ ਨੂੰ ਸਾਰਿਆਂ ਨੂੰ ਉੱਥੇ ਪਹੁੰਚਣ ਦੀ ਬੇਨਤੀ ਕਰਦਾ, ਅਪੀਲ ਕਰਦਾ, ਕਿਉਂਕਿ ਸਾਡੇ ਰਹਿਬਰਾਂ ਦੀ ਜਿਹੜੀ ਮਾਨ ਸਨਮਾਨ ਦੀ ਲੜਾਈ ਆ, ਉਹ ਆਪਾਂ ਇਕੱਠੇ ਹੋ ਕੇ ਲੜਨੀ ਆ, ਤੇ ਤੁਸੀਂ ਸਾਰੇ ਸਾਡਾ ਸਹਿਯੋਗ ਦਿਓ, ਸਾਡਾ ਸਾਥ ਦਿਓ, ਤਾਂ ਜੋ ਇਹ ਲੜਾਈ ਜਿਹੜੀ ਆ ਇਹ ਆਪਾਂ ਜਿੱਤ ਸਕੀਏ। ਇਹ ਠੇਕਾ ਜਿਹੜਾ ਆ ਚੁਕਾ ਕੇ ਹੀ ਸਾਹ ਲੈਣਾ। ਇਸ ਕਰਕੇ ਆਪਾਂ ਸਾਰਿਆਂ ਨੇ ਰਲ ਕੇ ਇੱਕ ਜਿਹੜਾ ਸੰਘਰਸ਼ ਵਿੱਢਿਆ, ਇਹਨੂੰ ਆਪਾਂ ਪੂਰਨ ਤੌਰ ਤੇ ਸਫਲ ਕਰਨਾ। ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਹੁੰਮ ਹੁਮਾ ਕੇ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਪੰਜ ਤਰੀਕ ਨੂੰ ਸਵੇਰੇ ਨੌਂ ਵਜੇ ਉੱਥੇ ਪਹੁੰਚੋ। ਜੈ ਭੀਮ, ਜੈ ਭਾਰਤ।